ਲੈ ਵੀ ਮਿੱਤਰੋ, ਸਾਡੇ ਵਾਲੇ ਲਾਣੇਦਾਰ ਨੇ ਇੱਕ ਬੇਰੀ ਮੰਗਾਈ ਸੀ ਮਲੇਰਕੋਟਲੇ ਤੋਂ ਬਾਈ ਤੋਂ। ਐਪਲ ਬੇਰੀ ਆ, ਇਹਦੇ ਸੇਬ ਵਾਂਗੂ ਬੇਰ ਲੱਗਦੇ ਨੇ ਤੇ ਇਹ ਬਾਈ ਤੋਂ ਆਪਾਂ ਫਲਾਂ ਵਾਲੇ ਬੂਟੇ ਲੈਂਦੇ ਰਹਿੰਦੇ ਆ। ਇਹਦੇ ਜਿੰਨੇ ਬੂਟੇ ਦੇ ਕੇ ਆਂਦਾ ਸਾਰਿਆਂ ਨੂੰ ਫਲ ਲੱਗਦੇ ਨੇ।
ਅੱਜ ਬੜੀ ਖੁਸ਼ੀ ਦੀ ਗੱਲ ਆ, ਅੱਜ ਸਾਡੇ ਵੱਡੇ ਭਰਾ ਬਾਈ ਸੰਦੀਪ ਧੌਲਾ ਜੀ ਦਾ ਜਨਮ ਦਿਨ ਆ।
ਦਿਨ ਸੀ ਤੇ ਤੇ ਮੇਰੀ ਭਾਣਜੀ ਦਾ ਜਨਮ ਦਿਨ ਸੀ ਤੇ ਉਹਨਾਂ ਦੀ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਆਪਾਂ ਦਸ ਬਾਰਾਂ ਬੂਟੇ ਖੇਤ ਲਾ ਰਹੇ ਹਾਂ। ਤੇ ਵੱਧ ਤੋਂ ਵੱਧ ਨਾ ਬਈ ਤੁਸੀਂ ਚਲੋ ਬੇਰੀ ਤਾਂ ਆਪਾਂ ਸਪੈਸ਼ਲ ਮੰਗਾਈ ਸੀ ਤੇ ਨਿੰਮ ਵੱਧ ਲਾਓ। ਆਪਣੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਪਿੱਛੇ ਜੇ ਨਿੰਮ ਬਹੁਤ ਸੁੱਕ ਗਏ ਨੇ ਤੇ ਨਿੰਮ ਦੀ ਬਹੁਤ ਪੰਜਾਬ ਦੇ ਵਿੱਚ ਘਾਟ ਆ ਤੇ ਵੱਧ ਤੋਂ ਵੱਧ ਜਿੱਥੋਂ ਵੀ ਤੁਹਾਨੂੰ ਮਿਲਦੇ ਨੇ ਨਿੰਮ ਬਾਈ ਜ਼ਰੂਰ ਲਾਓ ਹੈ ਨਾ। ਅਤੇ ਦਰੱਖਤ ਤਾਂ ਜ਼ਰੂਰੀ ਅੱਜ ਕੱਲ੍ਹ ਤੁਹਾਨੂੰ ਪਤਾ ਸਾਉਣ ਮਹੀਨਾ ਚੱਲਦਾ, ਮੀਂਹ ਰੋਜ਼ ਵਾਂਗੂ ਪੈਂਦਾ, ਬੂਟਿਆਂ ਨੂੰ ਹੁਣ ਪਾਣੀ ਦੀ ਵੀ ਘੱਟ ਲੋੜ ਪੈਂਦੀ ਆ। ਤਾਂ ਬੂਟਾ ਜਿੰਨਾ ਵੀ ਤੁਸੀਂ ਲਾਓਗੇ, ਜਿਹੋ ਜਿਹਾ ਮਰਜ਼ੀ ਬੂਟਾ ਲਾ ਦਿਓ, ਉਹਨੇ ਚੱਲਣਾ ਹੀ ਚੱਲਣਾ, ਕਿਉਂਕਿ ਮੌਸਮ ਬੂਟਿਆਂ ਵਾਲਾ। ਅਤੇ ਆਪਣੇ ਜਿੰਨੇ ਵੀ ਭਰਾ ਕੁਦਰਤ ਨੂੰ ਪਿਆਰ ਕਰਦੇ ਨੇ ਜਾਂ ਦਰੱਖਤ ਲਾਉਂਦੇ ਨੇ ਜਾਂ ਆਲ੍ਹਣੇ ਲਾਉਂਦੇ ਨੇ, ਮੈਂ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦਾ ਸਾਰੇ ਭੈਣ ਭਰਾਵਾਂ ਦਾ ਜੋ ਕੁਦਰਤ ਲਈ ਸੇਵਾ ਕਰਦੇ ਨੇ ਟਾਈਮ 'ਚੋਂ ਟਾਈਮ ਕੱਢ ਕੇ। ਅਤੇ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਜਿੱਦੇ ਵੀ ਕਿਸੇ ਦਾ ਜਨਮ ਦਿਨ ਆਉਂਦਾ ਤਾਂ ਬੂਟੇ ਜ਼ਰੂਰ ਲਾ ਦਿਆ ਕਰੋ। ਬਾਕੀ ਬਾਈ ਵੱਡੇ ਭਰਾ ਸਾਡਾ ਸੰਦੀਪ ਧੌਲਾ ਨੂੰ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਅਤੇ ਮੇਰੀ ਭਾਣਜੀ ਨੂੰ ਵੀ ਲੱਖ ਲੱਖ ਮੁਬਾਰਕਾਂ। ਪਰਮਾਤਮਾ ਇਹਨਾਂ ਦੀ ਉਮਰ ਵੱਡੀ ਕਰੇ, ਤਰੱਕੀਆਂ ਕਰਨ। ਵੀਡੀਓ ਸ਼ੇਅਰ ਕਰ ਦਿਓ।